ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਤਾਂ ਐਨੀਮਲ ਤਾਂ ਬਾਈ ਕੋਲ ਜ਼ਿਆਦਾ ਸੀਗੇ ਜੀ, ਮੈਂ ਥੋੜਾ ਜਿਹਾ ਆਉਣ 'ਚ ਸਮੇਂ ਤੋਂ ਲੇਟ ਹੋ ਗਿਆ। ਹੁਣ ਦੋ ਐਨੀਮਲ ਰਹਿ ਗਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਹੈ ਜੀ, ਪਿੰਡ ਮਹਿਰੋਂ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੂਆ ਵੀਰੇ ਕਿੰਨਵਾਂ ਸੂਈ ਆ ਜੀ?
ਸੂਆ ਵੀਰੇ ਮਾਲਕ ਕਹਿੰਦੇ ਦੂਜਾ ਚਾਹੇ ਤੀਜਾ ਮੰਨ ਲਓ।
ਠੀਕ ਆ ਜੀ।
ਹਾਂਜੀ, ਸਮਾਂ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਡੇਢ ਦੋ ਮਹੀਨੇ ਆ, ਭਾਵੇਂ ਅਗਲਾ ਢਾਈ ਮੰਨ ਲਵੇ, ਤਿੰਨ ਮੰਨ ਲਵੇ, ਜਦੋਂ ਬੱਚਾ ਹੈ ਨਹੀਂ ਹਨਾ, ਬੱਚਾ ਹੈ ਨਹੀਂਗਾ, ਥਾਪੀ ਤੇ ਦੋਨੇ ਟਾਈਮ ਮਿਲਦੀ ਆ, ਸੱਤ ਕਿਲੋ ਤੋਂ ਦੁੱਧ ਬਾਹਰ ਆ ਵੀਰੇ, ਇੱਕ ਨੰਬਰ ਆ ਵੀਰੇ।
ਸਮਾਂ ਕਿੰਨਾ ਹੋ ਗਿਆ ਸੂਈ ਨੂੰ? ਬੱਚਾ ਹੈ ਨੀ ਗਾ ਜੀ? ਥਣਾਂ ਦੀ ਡੰਨ ਆ ਜੀ, ਸੀਲ ਸਲੱਗ ਵੀ ਪੂਰੀ ਆ।
ਸੱਤ ਕਿਲੋ ਵੀਰੇ, ਭਾਵੇਂ ਅਗਲਾ ਕੰਡੇ ਨਾਲ ਮਿਲ ਲੇ, ਲੀਟਰ ਨਾਲ ਮਿਲ ਲੇ, ਜਿਵੇਂ ਮਰਜ਼ੀ ਮਿਲ ਲੇ, ਸੱਤ ਕਿਲੋ ਥਾਪੀ ਦੇ ਕੇ ਬਈ
ਠੀਕ ਆ ਜੀ, ਥਾਪੀ ਦੇ ਕੇ ਬਹਿ ਜਾਓ ਬਸ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਿਹਾ ਜੀ, ਤੁਸੀਂ ਵੀਰੇ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਵੀਰੇ ਪੈਸੇ ਲਾਉਣੇ ਆ ਤੁਸੀਂ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਜੀ ਉਹ ਸੱਤ ਕਿੱਲੋ ਤੋਂ ਹੈ ਤਾਂ ਬਾਹਰ, ਤੁਸੀਂ ਸੱਤ ਹੀ ਮੰਨ ਕੇ ਆਇਓ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੀ ਬਾਈ ਦੱਸਦਾ ਡਨ, ਬੇਫਿਕਰ ਹੋ ਜਾਓ ਜੀ। ਠੰਡੀ ਸੀਲ ਵੀ ਪੂਰੀ ਆ, ਬੱਚਾ ਐਕਸਪਾਇਰੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਵੀ ਦਿਖਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਕੋਈ ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ, ਗੈਪ ਤੇ ਲੱਗੇ ਹੋਏ। ਆਪਾਂ ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰ ਗਿਆ ਜੀ ਪਸ਼ੂ। ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ ਜੀ। ਆ ਥਣ ਵੈਸੇ ਹੀ ਆ ਬਈ ਮਾੜਾ ਜਿਹਾ ਤਾਂ।
ਵੀਰੇ। ਮਾੜੀ ਜਿਹੀ ਸਾਈਡ ਹੈਗੀ ਉੱਨੀ ਇੱਕੀ ਦੀ, ਪਰ ਦੁੱਧ 'ਚ ਕੋਈ ਫਰਕ ਨਹੀਂ, ਪਸਮਾ ਕੇ ਇੱਕੋ ਜਿਹਾ ਲੇਵਾ ਕਰ ਜਾਂਦੀ ਆ।
ਠੀਕ ਹੈ ਜੀ,
ਬਾਕੀ ਵੀਰੇ ਯਾਰ ਇਹਦਾ ਕਿਹੜਾ ਵੀ ਕੋਈ ਚੋਈ ਨਹੀਂ ਜਾਣੀ, ਅਗਲਾ ਤਸੱਲੀ ਕਰਕੇ ਲਿਜਾਵੇ ਭਰਾ, ਸਹੀ ਹੈ ਨਾ?
ਸਹੀ ਗੱਲ ਆ, ਆਪਦੀ ਚਵਾਈ ਕਰਕੇ ਲੈ ਕੇ।
ਆਪਾਂ ਕਿਹੜਾ ਪਾਟਾ ਨੋਟ ਲੈਣਾ ਵੀਰੇ ਅਗਲੇ ਕੋਲੋਂ।
ਠੀਕ ਹੈ ਜੀ।
ਹਾਂ
ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਬਈ ਇਹਦੀ।
ਵੀਰੇ, ਡਿਮਾਂਡ ਇਹਨਾਂ ਦੀ ਜਾਇਜ਼ ਹੀ ਆ, ਆਪਾਂ ਤੈਨੂੰ ਸਹੀ ਗੱਲ ਕੋਈ ਬਾਹਲਾ ਨਹੀਂ ਗਾ ਇਹਨਾਂ ਦਾ ਮੁੱਲ।
ਹਾਂਜੀ,
ਇਹਦਾ ਮੁੱਲ ਵੀਰੇ ਜਮਾਂ ਜਾਇਜ਼ ਆ, ਹਾਂ ਨਾ ਵਾਲਾ ਬਿਆਲੀ ਹਜ਼ਾਰ ਦੀ ਦੇ ਦੇਂਗੇ ਵੀਰੇ, ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ ਵੀਰੇ।
ਹੋ ਜੂ ਲੈਸ ਜੀ। ਠੀਕ ਹੈ, ਜਮਾ
ਹੈ ਤਾਂ ਜਾਇਜ਼ ਆ ਜਮਾਂ ਵੀਰੇ, ਫੰਡਰਾਂ ਵਾਲੇ ਮੁੱਲ ਹੀ ਆ।
ਕੱਟੀਆਂ ਮਿਲਦੀਆਂ ਬਈ ਇੰਨੇ ਇਹਨੇ ਦੁੱਧ ਵੀ ਦੇਣਾ ਸੱਤ ਕਿੱਲੋ ਤੇ।
ਹਾਂ, ਕੱਟੀਆਂ ਦਿੰਦੇ ਆ ਬਈ, ਇਹ ਗਾਵਾਂ ਗੂਵਾਂ ਨਾਲ ਚੰਗੀ ਆ। ਹਾਂ, ਬਣੀ ਬੁਣੀ ਜਮਾਂ ਨਹੀਂ ਵੀਰੇ ਹਜੇ ਇਹ।
ਠੀਕ ਹੈ ਜੀ। ਬਾਕੀ ਸੇਵਾ ਨਾਲ ਦੁੱਧ ਵੱਧ ਵੀ ਸਕਦਾ ਵੀਰੇ, ਤੁਸੀਂ ਕਰ ਲਓ,
ਨਹੀਂ ਨਹੀਂ ਦੁੱਧ ਵੀਰੇ ਐ ਆ ਵੀ ਦੁੱਧ ਦਾ ਯਾਰ ਵੀਰੇ ਸੇਵਾ ਕਰ ਲੈ, ਕਿਲੋ ਖੰਡ ਵੱਧ ਵੀ ਜਾਊਗੀ, ਜੇ ਨਾ ਕੀਤੀ ਪਿੱਛੇ ਨੂੰ ਵੀ ਹਟ ਜਾਊਗੀ।
ਘੱਟ ਵੀ ਜਾਊਗੀ।
ਬਾਕੀ ਇਹ ਮੁੱਲ ਵੀਰੇ ਬਾਹਰ ਹੈ ਨਹੀਂਗਾ, ਆਪਣੇ ਕੋਲ ਵੱਟੇ ਸੱਟੇ ਜਾ ਜਾਂਦੀਆਂ। ਸੱਜਰ ਮੱਝਾਂ ਸੀਗੀਆਂ, ਆਪਾਂ ਤਾਂ ਛੇ ਸੱਤ ਪਸ਼ੂ ਸੀਗੇ, ਉਹਨਾਂ ਦੀ ਪਾਉਣੀ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਕਿਹਾ ਬਈ ਹੁਣ ਆਏ ਆ ਤੇ ਇਹਦੇ ਹੀ ਪਾ ਲੈਂਦੇ ਆ।
ਠੀਕ ਹੈ ਜੀ। ਉਹ ਵਿਕ ਗਏ ਜੀ ਪਹਿਲਾਂ। ਬਿਆਲੀ ਹਜ਼ਾਰ ਚੋਂ ਲੈਸ ਹੋ ਜੂ, ਜਮਾ ਜਾਇਜ਼ ਡਿਮਾਂਡ ਆ। ਦੁੱਧ ਪੀਣ ਵਾਲੇ ਵੀਰ ਨੂੰ ਬਾਈ ਕੀ ਮਾੜੀ ਆ ਜੀ।
ਦੋ ਨੰਬਰ ਹੈ, ਇਹਦਾ ਸੂਆ ਕਿੰਨਵਾਂ ਵੀਰੇ?
ਵੀਰੇ ਇਹਦਾ ਦੂਜਾ ਸੂਆ ਮਾਲਕ ਦੱਸਦੇ ਆ, ਜਿਹੜੇ ਹਿਸਾਬ ਨਾਲ ਲੱਸੀ ਲੁੱਸੀ ਅਗਲਾ ਜਿਹੜਾ ਮਰਜ਼ੀ ਮੰਨ ਲੇ, ਜਿਹੜਾ ਮਰਜ਼ੀ ਮੰਨ ਲੈ, ਸੂਆ ਆਪਾਂ ਨਹੀਂ ਕਹਿੰਦੇ ਬਈ, ਐਵੇਂ ਕੋਈ ਫਾਇਦਾ ਨਹੀਂ, ਸ਼ਾਹ ਦੀਆਂ ਹੀ ਦਈ ਜਾਓ, ਆਪਣੇ ਕਿਹੜਾ ਘਰ ਦੀਆਂ ਬਈ, ਸਿੱਧੀ ਗੱਲ ਆਪਣੇ ਕੋਲ ਵੀਰੇ, ਸਹੀ ਆ ਕਿ ਨਹੀਂ ਵੀਰੇ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ। ਸਮਾਂ ਕਿੰਨਾ ਹੋਇਆ ਉਸ ਸੂਈ ਨੂੰ?
ਵੀਰੇ ਸਮਾਂ ਪਤਾ ਨਹੀਂ ਕਿੰਨਾ ਹੋ ਗਿਆ, ਡੇਢ ਮਹੀਨਾ ਬਣੀ ਨੂੰ ਦੱਸਦੇ ਆ।
ਖਾਲੀ ਦੇਣੀ ਹੈ।
ਆਪਾਂ ਖਾਲੀ ਦੇਣੀ ਹੈ ਵੀਰੇ, ਆਪਾਂ ਗੱਭਣ ਨਹੀਂ ਦੇਣੀ, ਡੇਢ ਮਹੀਨੇ ਦੀ ਨਾ ਚੈੱਕ ਹੁੰਦੀ, ਨਾ ਆਪਾਂ ਕਹਿੰਦੇ ਆ ਬਣੀ, ਆਪਾਂ ਕਿਹੜਾ ਬਣਾਈ ਆ।
ਠੀਕ ਹੈ ਜੀ। ਮਾਲਕਾਂ ਨੇ ਦੱਸਿਆ ਚਲੋ ਅਗਲਾ ਠੰਡੀ ਤੱਤੀ ਚੀਜ਼ ਤੋਂ ਪਰਹੇਜ਼ ਕਰ ਲੇ, ਜੇ ਅਗਲੇ ਦੀ ਕਿਸਮਤ ਹੋਈ ਤਾਂ ਬਈ ਗੱਭਣ ਨਿਕਲੇ, ਉਹਨੇ ਖਾਲੀ,
ਹਾਂ ਹਾਂ, ਆਪਾਂ ਮਾਲਕਾਂ ਦਾ ਨੰਬਰ ਵੀ ਦੇ ਦਾਂਗੇ, ਭਾਵੇਂ ਉਹਨਾਂ ਕੋਲੋਂ ਪੁੱਛ ਲੈਣ ਬਾਈ, ਇਹ ਵੀ ਨਹੀਂ ਕੋਈ ਚੱਕਰ, ਆਪਾਂ ਖਾਲੀ ਦੇਣੀ ਹੈ ਵੀਰੇ।
ਆਪਾਂ ਤਾਂ ਖਾਲੀ ਦੇਣੀ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਵੀਰੇ ਇਹਦੇ ਥੱਲੇ ਹੋਊਗਾ ਛੇ ਕਿਲੋ, ਆਪਾਂ ਪੰਜ ਕਿਲੋ ਹੀ ਕਹਿੰਦੇ।
ਥਣਾ ਦੀ ਡੰਨ ਜੀ।
ਇੱਕ ਨੰਬਰ ਆ ਵੀਰੇ, ਭਾਵੇਂ ਕੋਈ ਹੱਥ ਬਣਾ ਲਾਵੇ ਬਾਈ ਥਣਾ ਦੇ ਥਾਪੀ ਤੇ ਵੀਰੇ।
ਤੇ ਮਿਲਦੀ ਕਿਵੇਂ ਆ? ਥਾਪੀ ਤੇ ਤੋਰ ਕੇ ਦਿਖਾ ਦੀ ਵੀਰੇ ਵੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਤਾਂ ਸੂਆ ਦੂਜਾ ਦੱਸਿਆ, ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ। ਤੁਸੀਂ ਜਿਹੜਾ ਵੀਰੇ ਮਰਜ਼ੀ ਮੰਨ ਲਓ।
ਵੀਰੇ ਊਂ ਆ ਬਾਈ ਕਹਿੰਦਾ ਇੱਕ ਤੀਹ ਦੀ ਲਈ ਸੀ ਅਸੀਂ।
ਸੱਜਰ।
ਹਾਂ, ਮੇਰੇ ਕੋਲ ਬਈ ਖੋਲਾ ਜਿਹਾ ਮੱਝ ਲੈ ਗਿਆ, ਉਹ ਕਹਿੰਦਾ ਲੈਣਾ ਹੁੰਦਾ ਮੈਂ ਇਹੋ ਜਿਹੀ ਮੱਝ, ਕਹਿੰਦਾ ਮੈਂ ਬੰਦਿਆਂ 'ਚ ਗੱਲ ਕੀਤੀ ਵੀ ਚੰਗੇ ਦੁੱਧ ਵਾਲੀ ਲੈਣੀ, ਕਹਿੰਦਾ ਮੈਂ ਆਹ ਲੈਤੀ, ਕਹਿੰਦਾ ਘਰਦਿਆਂ ਨੇ ਵਿਚਾਰਿਆਂ ਨੇ ਗੌਰ ਗੂਰ ਬੁੜੀਆਂ ਦੀ ਵਿਚਾਰਿਆਂ ਦੀ ਉਹੋ ਜਿਹੀ ਹੁੰਦੀ ਹੈ
ਠੀਕ ਹੈ ਜੀ, ਠੀਕ ਹੈ ਜੀ। ਸੱਜਰ ਤਾਂ ਬਾਈ ਕਹਿੰਦਾ ਬਾਹਲੀ ਮਹਿੰਗੀ ਲਈ ਸੀਗੀ ਜੀ। ਚਲੋ ਜਿਹੜਾ ਅੱਜ ਦਾ ਦੁੱਧ ਤਿਆਰ ਆ ਉਹ ਨੈਟ ਹੈਗਾ ਜੀ ਪੰਜ ਕਿੱਲੋ, ਥਣਾ ਦੀ ਡੰਨ ਆ। ਡੇਢ ਮਹੀਨਾ ਹੋ ਗਿਆ ਏ ਆਈ ਹੋਈ ਨੂੰ, ਖਾਲੀ ਲਈ ਆ ਬਾਈ ਕਹਿੰਦਾ ਖਾਲੀ ਦੇਣੀ ਆ।
ਵੀਰੇ। ਮੈਂ ਵੱਡੀ ਬੁੱਢੀ ਬਹੁਤ ਆ, ਜੇ ਕਿਸੇ ਨੇ ਸਾਂਭ ਲਈ ਬਹੁਤ ਚੰਗੀ ਆ
ਸਹੀ ਗੱਲ ਆ, ਕੱਦ ਕਾਠ ਵਜਨ ਚੰਗਾ, ਕੱਲੇ ਸੇਵਾ ਵਾਲੇ ਪਾਸੋਂ ਘੱਟ ਆ ਜੀ, ਤਾਂ ਹੀ ਲਿੱਸੀ ਆ ਥੋੜੀ ਜੀ। ਸੇਵਾ ਗਾਂ ਚੰਗੀ ਹੋਈ ਤਾਂ ਬਈ ਦੁੱਧ ਵੱਧ ਵੀ ਜਾਊ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ, ਥਣ ਕੱਲਾ ਕੱਲਾ ਨਿਖੜਮਾ, ਨੇੜੇ ਚੈੱਕ ਕਰ ਸਕਦੇ ਹੋ, ਚਾਰ ਹੀ ਥਾਣਾ, ਫੋਟ ਨਹੀਂ, ਸ਼ਾਂਖ ਨਹੀਂ। ਕੱਦ ਕਾਠ ਬਹੁਤ ਚੰਗਾ ਜੀ, ਵੱਡੇ ਕੱਦ ਕਾਠ ਦੀ ਆ ਜੀ। ਇਹਦੀ ਸਹੀ ਗੱਲ ਆ ਜੀ।
ਵੀਰੇ, ਫੁੱਲ ਹੀ ਆ ਕੱਦ ਦਾ ਯਾਰ ਵੀ, ਕੱਦ ਕੁੱਦ ਵੱਲੋਂ ਤਾਂ ਕਿਸੇ ਗੱਲ ਹੈ ਨੀ ਗੀ ਮਾੜੀ।
ਡਿਮਾਂਡ ਵੀਰੇ ਇਹਦੀ
ਡਿਮਾਂਡ ਵੀਰੇ ਇਹਦਾ ਬਿਆਲੀ ਹਜ਼ਾਰ ਰੁਪਈਏ ਲਵਾਂਗੇ, ਜੋੜਾ ਲੈ ਜੇ ਕੋਈ ਮਾਣ ਤਾਣ ਕਰ ਦਿਆਂਗੇ ਵੀਰੇ, ਮਾੜੀਆਂ ਨਹੀਂ ਗੀਆਂ ਕੋਈ, ਫੰਡਰਾਂ ਦੇ ਮੁੱਲ 'ਚ ਹੀ ਅਗਲੇ ਨੂੰ ਜਿਹਨੇ ਵੀ ਲੈਣੀ।
ਜੇ ਜੋੜਾ ਲੈ ਜੇ ਕੋਈ? ਠੀਕ ਹੈ ਜੀ, ਸਹੀ ਗੱਲ ਜੀ। ਬਿਆਲੀ ਹਜ਼ਾਰ ਹੀ ਇਹਦਾ ਦੋਨਾਂ ਦਾ ਬਿਆਲੀ ਬਿਆਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ ਜੀ। ਧੰਨਵਾਦ।